ਦੋਨੋਂ ਹੱਥਾਂ ਨੂੰ ਉੱਪਰ ਲੈ, ਜਦੋਂ ਹੱਸਣਾ ਹੈ, ਦੋਨੋਂ ਹੱਥਾਂ ਨੂੰ ਉੱਪਰ ਲੈ ਕੇ ਜਾਣਾ ਹੈ। ਹਾਂਜੀ, ਰੈਡੀ, 1, 2, 3, ਸਟਾਰਟ। ਫੇਰ ਦੁਬਾਰਾ, 1, 2, 3, ਸਟਾਰਟ। ਫੇਰ ਦੁਬਾਰਾ ਜੀ, 1, 2, 3, ਸਟਾਰਟ। ਲਾਸਟ ਟਾਈਮ ਕਰਾਂਗੇ, ਪੂਰੀ ਜ਼ੋਰ ਨਾਲ ਆਵਾਜ਼ ਆਵੇ, 1, 2, 3, ਸਟਾਰਟ। ਹਾਂਜੀ, ਰਿਲੈਕਸ।
ਤੇ ਖੱਬੀ ਬਾਂਹ ਨੂੰ ਪਿੱਛੇ ਦੀ ਤਰਫ ਦੀ ਰੱਖ ਲੈਣ। 1, 2, 3, 4, 5, 6, 7। ਆਪਣੇ ਲੱਕ ਤੇ ਗਰਦਨ ਨੂੰ ਬਿਲਕੁਲ ਸਿੱਧਾ ਰੱਖਦੇ ਹੋਏ ਆਪਣੀਆਂ ਅੱਖਾਂ ਨੂੰ ਬੰਦ ਕਰ ਲਵੋ। ਕੁਝ ਸਮਾਂ ਇਸ ਆਸਨ ਦੇ ਵਿੱਚ ਅਸੀਂ ਧਿਆਨ ਲਗਾਵਾਂਗੇ। ਆਪਣੀਆਂ ਅੱਖਾਂ ਨੂੰ ਬੰਦ ਕਰ ਲਵੋ। ਖਿੱਚ ਲਵਾਂਗੇ ਤੇ ਆਪਣੀਆਂ ਅੱਡੀਆਂ ਨੂੰ ਉਤਾਂਹ ਉਠਾ ਲਵਾਂਗੇ। 1, 2, 3, 4, 5, 6, 7, 8, 9, 10। ਰਿਲੈਕਸ। ਸਾਹ ਦੇ ਉੱਤੇ ਕੇਂਦਰਿਤ ਕਰਕੇ ਰੱਖੋ। ਹੌਲੀ ਦੇ ਨਾਲ ਆਪਣੀਆਂ ਅੱਖਾਂ ਨੂੰ ਖੋਲ੍ਹ ਲਵੋ ਤੇ ਭਰਦੇ ਹੋਏ ਪਿੱਛੇ ਨੂੰ ਝੁਕ ਜਾਓ। 1, 2, 3। ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹੋਏ, ਪਰਮਾਤਮਾ ਦਾ ਨਾਮ ਲੈਂਦੇ ਹੋਏ ਸਭ ਤੋਂ ਪਹਿਲਾਂ ਅਸੀਂ ਯੋਗਿਕ ਸੂਖਸ਼ਮ ਵਿਆਯਾਮ ਆਰੰਭ ਕਰਾਂਗੇ। ਸਾਰੇ ਹੀ ਮੈਂਬਰ ਆਪਣੀ ਆਪਣੀ ਜਗ੍ਹਾ ਦੇ ਉੱਤੇ।
ਕਰੀਏ ਸ਼ੁਰੂ? ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਸ੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਵਿਖੇ 11ਵਾਂ ਇੰਟਰਨੈਸ਼ਨਲ ਯੋਗਾ ਦਿਵਸ ਮਨਾਇਆ ਗਿਆ। ਇਹ ਸੀਐਮ ਦੀ ਯੋਗਸ਼ਾਲਾ ਦੇ ਬੈਨਰ ਹੇਠ ਯੋਗਾ ਡੇ ਮਨਾਇਆ ਗਿਆ। ਇਸ ਦੇ ਵਿੱਚ ਐਸਡੀਐਮ ਸਾਹਿਬ ਸਰਦਾਰ ਗੁਰਮਿੰਦਰ ਸਿੰਘ ਡੇਰਾ ਬਾਬਾ ਨਾਨਕ ਤੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਐਮਐਲਏ ਡੇਰਾ ਬਾਬਾ ਨਾਨਕ ਮੁੱਖ ਤੌਰ 'ਤੇ ਪਹੁੰਚੇ। ਉਹਨਾਂ ਨੇ ਯੋਗਾ ਕੀਤਾ ਤੇ ਸਾਰੀ ਪਬਲਿਕ ਨੇ ਯੋਗਾ ਕੀਤਾ ਤੇ ਚੰਗੀ ਸਿਹਤ ਵਾਸਤੇ ਸਾਰਿਆਂ ਨੂੰ ਸੰਬੋਧਨ ਕੀਤਾ ਕਿ ਆਪਣੀ ਸਿਹਤ ਦਾ ਧਿਆਨ ਰੱਖੋ, ਯੋਗਾ ਅਪਣਾਓ। ਧੰਨਵਾਦ ਜੀ।
ਅੱਜ 11ਵਾਂ ਯੋਗ ਦਿਵਸ ਸ੍ਰੀ ਕਰਤਾਰਪੁਰ ਕੋਰੀਡੋਰ ਵਿਖੇ ਮਨਾਇਆ ਗਿਆ। ਲੋਕਾਂ ਨੇ, ਜਿਹੜੇ ਸਿਟੀਜ਼ਨ ਨੇ ਤੇ ਇੱਥੇ ਬਹੁਤ ਉਤਸ਼ਾਹ ਨਾਲ ਭਾਗ ਲਿਆ। ਮੈਂ ਤਹਿ ਦਿਲੋਂ ਡੇਰਾ ਬਾਬਾ ਨਾਨਕ ਦੇ ਨਿਵਾਸੀਆਂ ਦਾ, ਆਏ ਹੋਏ ਸਾਰੇ ਸੱਜਣਾਂ ਦਾ, ਐਮਐਲਏ ਸਾਹਿਬ ਦਾ, ਸਾਡੀ ਟੀਮ ਸਾਰੀ ਜਿਹੜੀ ਆਫਿਸ ਦੀ ਟੀਮ ਲੱਗੀ ਹੈ, ਯੋਗਾ ਟੀਮ ਆਈ ਹੋਈ ਹੈ, ਆਯੁਰਵੈਦਿਕ ਦਾ ਇੱਥੇ ਫ੍ਰੀ ਮੈਡੀਕਲ ਕੈਂਪ ਵੀ ਲੱਗਿਆ। ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਜਿਨ੍ਹਾਂ ਨੇ ਮੈਡੀਸਨ ਲੈਣੀ ਆ, ਅੱਜ ਫ੍ਰੀ ਮੈਡੀਸਨ ਉਹਨਾਂ ਵੱਲੋਂ ਦਿੱਤੀ ਜਾ ਰਹੀ ਹੈ। ਸੋ ਇਸ ਸਕੀਮ ਦਾ ਲਾਭ ਉਠਾਉਣ। ਯੋਗਾ ਜਿਹੜਾ ਹੈ ਸਰੀਰ ਨੂੰ ਨਿਰੋਗ ਰੱਖਦਾ। ਆਪਾਂ ਬੇਤਹਾਸ਼ਾ ਬਿਮਾਰੀਆਂ ਦਾ ਜਿਹੜਾ ਇਲਾਜ ਸਾਡਾ ਯੋਗਾ ਕਰਦਾ। ਅਤੇ ਮੈਂ ਲੋਕਾਂ ਨੂੰ ਇਹੀ ਅਪੀਲ ਕਰਦਾ ਕਿ ਰੋਜ਼ ਨੂੰ ਰੂਟੀਨ ਬਣਾਉਣ, ਆਪਣਾ ਸਮਾਂ ਕੱਢ ਕੇ ਆਪਣੇ ਲਈ ਇਹ ਜਿਹੜਾ ਯੋਗਾ ਕਰਨ, ਤਾਂ ਜੋ ਜਿਹੜਾ ਡਾਕਟਰਾਂ ਕੋਲ ਜਾਣ ਦੀ ਬਜਾਏ ਇੱਕ ਨਿਰੋਗ ਸਰੀਰ ਆਪਦਾ ਰੱਖ ਸਕਣ। ਇੰਨਾ ਕਹਿੰਦਾ ਹੋਇਆ ਮੈਂ ਫੇਰ ਸਾਰੇ ਡੇਰਾ ਬਾਬਾ ਨਾਨਕ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। Thank you ਜੀ।
ਬਾਬਾ ਨਾਨਕ ਆਏ, ਜਿਹੜੀ ਮੀਟਿੰਗ ਹੋਈ ਹੈ, ਕਿਸ
ਵੇਖੋ ਜੀ, ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਥੱਲੇ ਨਸ਼ਾ ਮੁਕਤੀ ਮੋਰਚੇ ਦੀ ਸਾਡੀ ਟੀਮ ਹੈ, ਜਿਹੜੀ ਕਿ ਕੰਟੀਨਿਊਸਲੀ ਪਿੰਡਾਂ ਦੇ ਵਿੱਚ ਨਸ਼ੇ ਦੇ ਖਿਲਾਫ ਕੰਮ ਕਰ ਰਹੀ ਹੈ। ਤੁਸੀਂ ਦੇਖਿਆ ਹੋਣਾ ਪਿੱਛੇ ਪਿੰਡਾਂ ਦੇ ਵਿੱਚ ਸਾਡੇ ਨਸ਼ਿਆਂ ਦੇ ਖਿਲਾਫ ਸਰਕਾਰ ਦਾ ਜਿਹੜਾ ਪ੍ਰੋਗਰਾਮ ਚੱਲ ਰਿਹਾ ਸੀਗਾ, ਮੀਟਿੰਗਾਂ ਹੋ ਰਹੀਆਂ ਸੀਗੀਆਂ। ਫਿਰ 1 ਤਰੀਕ ਤੋਂ ਜਿਹੜੀਆਂ ਨੇ ਉਹ ਮੀਟਿੰਗਾਂ ਸਟਾਰਟ ਹੋਣੀਆਂ ਨੇ। ਉਸ ਤੋਂ ਇਲਾਵਾ ਜਿਹੜੀ ਸਾਡੀ ਟੀਮ ਨਸ਼ਾ ਮੁਕਤੀ ਮੋਰਚੇ ਦੀ, ਜਿਹੜੀ ਹੁਣ ਸਾਡੇ ਡਿਸਟ੍ਰਿਕਟ ਤੋਂ ਵਾਈਸ ਡਿਸਟ੍ਰਿਕਟ ਪ੍ਰੈਜ਼ੀਡੈਂਟਸ ਵੀ ਲੱਗੇ ਨੇ, ਅਸੈਂਬਲੀ ਤੋਂ ਵਾਈਸ ਵੀ ਲੱਗੇ ਨੇ, ਉਹ ਅੱਗੇ ਸਾਡੇ ਪਿੰਡਾਂ ਦੇ ਵਿੱਚ ਕਮੇਟੀਆਂ ਬਣਨਗੀਆਂ, ਜਿਨ੍ਹਾਂ ਦਾ ਕੰਮ ਹੀ ਇਹੀ ਹੋਊਗਾ ਕਿ ਜਿਹੜੇ ਪੇਸ਼ੈਂਟਸ ਆ ਉਹਨਾਂ ਨੂੰ ਹਸਪੀਟਲ ਦੇ ਵਿੱਚ ਲੈ ਕੇ ਜਾਣਾ ਔਰ ਪਿੰਡਾਂ ਦੇ ਵਿੱਚ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਦੇ ਉੱਤੇ ਛਾਪੇਮਾਰੀ ਕਰਵਾਉਣੀ। ਇਹ ਸਾਡੀ ਟੀਮ ਦਾ ਕੰਮ ਹੈ। ਸੋ ਇਸੇ ਕਰਕੇ ਅਸੀਂ ਇਸ ਤੋਂ ਬਾਅਦ ਜਿਹੜਾ ਗੁਰਦਾਸਪੁਰ ਰਿਹੈਬਿਲਿਟੇਸ਼ਨ ਸੈਂਟਰ ਵਿਜ਼ਿਟ ਕਰਨ ਲੱਗੇ ਹਾਂ ਔਰ ਬਟਾਲਾ ਜਾ ਕੇ ਵਿਜ਼ਿਟ ਕਰਨ ਲੱਗੇ ਹਾਂ ਕਿ ਆਪਣੇ ਜਿੰਨੇ ਵੀ ਸਾਡੇ assembly coordinators and district coordinators ਨੂੰ ਉਹਨਾਂ ਨਾਲ ਇੰਟਰੋਡਿਊਸ ਕਰਵਾ ਦਈਏ ਹੋਰ ਚੰਗੇ ਤਰੀਕੇ ਦੇ ਨਾਲ, ਤਾਂ ਕਿ ਕਿਸੇ ਵੀ ਪੇਸ਼ੈਂਟ ਨੂੰ ਕਿਸੇ ਵੀ ਤਰੀਕੇ ਦੀ ਕੋਈ ਤੰਗੀ ਨਾ ਆਵੇ।
ਹੋਰ ਕੋਈ ਇੱਥੇ ਵਗੈਰਾ ਕੋਈ ਅੱਜ ਮੀਟਿੰਗ ਦੇ ਵਿੱਚ ਕੋਈ ਮੁੱਦਾ?
ਵੇਖੋ, ਮੁੱਦਾ ਤੇ ਇਹੀ ਹੈ, ਸਾਡਾ ਮੇਨ ਕੰਸਰਨ ਸਾਡਾ ਇਹੀ ਹੈ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ ਔਰ ਰੰਗਲਾ ਪੰਜਾਬ ਬਣਾਉਣਾ ਹੈ। ਸੋ ਸਾਡੀ ਜਿੰਨੀ ਵੀ ਨੌਜਵਾਨ ਪੀੜ੍ਹੀ ਹੈ, ਅਸੀਂ ਉਹਨਾਂ ਨੂੰ ਨਸ਼ਿਆਂ ਤੋਂ ਮੁਕਤ ਕਰਨਾ। ਸੋ ਬੇਸਿਕਲੀ ਸਾਡੀ ਇਹੀ ਟੀਮ ਬਿਲਡਿੰਗ ਦੀ ਗੱਲ ਹੈ ਕਿ ਅਸੀਂ ਹੁਣ ਡਿਸਟ੍ਰਿਕਟ ਤੋਂ ਅਸੈਂਬਲੀ ਲੈਵਲ ਤੱਕ ਪਹੁੰਚੇ ਹਾਂ ਔਰ ਇਸ ਤੋਂ ਬਾਅਦ ਅਸੀਂ ਪਿੰਡਾਂ ਤੱਕ ਪਹੁੰਚਣਾ ਹੈ ਜੀ।
ਇੱਕ ਨਵੀਂ ਕਮੇਟੀ ਗਠਨ ਕੀਤੀ ਹੋਈ ਅੱਜ ਕੋਈ?
ਵੇਖੋ ਜੀ, ਅੱਜ ਸਾਡੀ ਵਾਈਸ ਅਸੈਂਬਲੀ ਕੋਆਰਡੀਨੇਟਰਸ ਜਿਹੜੇ ਹੈ ਉਹ ਅਸੀਂ ਗੁਰਦਾਸਪੁਰ ਦੇ ਨਿਯੁਕਤ ਕੀਤੇ ਆ ਔਰ ਉਹ ਬਹੁਤ ਛੇਤੀ ਸਾਡੇ ਪਾਰਟੀ ਦੇ ਪੇਜ ਤੋਂ ਉਹਨਾਂ ਦੀ ਲਿਸਟ ਆ ਜਾਊਗੀ ਜੀ।
ਤੁਸੀਂ ਅੱਜ ਕੋਈ ਲਿਸਟ
ਅੱਜ ਮੈਂ ਉਹਨਾਂ ਦੇ ਨਾਮ ਅੱਜ ਆਫੀਸ਼ੀਅਲੀ ਨਹੀਂ ਦੱਸ ਸਕਦੀ, because ਸਾਡੇ ਪਾਰਟੀ ਪੇਜ ਤੋਂ ਪਹਿਲਾਂ ਪੈਂਦੇ ਨੇ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਆਫੀਸ਼ੀਅਲੀ ਤੁਹਾਡੀ ਪ੍ਰੈਸ ਦੇ ਅੱਗੇ ਅਸੀਂ ਇੱਕ ਪ੍ਰੈਸ ਕਾਨਫਰੰਸ ਕਰਾਂਗੇ ਜੀ।
ਡੈਫੀਨੇਸ਼ਨ ਆਪਣਾ ਜੀ ਮੈਡਮ।
ਜੀ, ਮੈਂ ਨਸ਼ਾ ਮੁਕਤੀ ਮੋਰਚੇ ਦੀ ਇੰਚਾਰਜ ਹਾਂ ਮਾਝਾ ਜ਼ੋਨ। Thank you ਜੀ।
ਰੈਸਟ ਹਾਊਸ ਆਏ ਹੋ, ਜਿਹੜੀ ਆਪਣੀ ਮੀਟਿੰਗ ਹੈ, ਕਿਸ ਮੁੱਦੇ ਤੇ?
ਵੇਖੋ ਜੀ, ਸਾਡੀ ਪਹਿਲੋਂ ਡਿਸਟ੍ਰਿਕਟ ਲੈਵਲ ਦੇ ਉੱਤੇ ਟੀਮ ਬਣੀ ਸੀਗੀ। ਉਸ ਤੋਂ ਬਾਅਦ ਅਸੀਂ ਡਿਸਟ੍ਰਿਕਟ ਵਾਈਸ ਨਿਯੁਕਤ ਕੀਤਾ ਅਰਸ਼ਦੀਪ ਜੀ ਨੂੰ। ਡੇਰਾ ਬਾਬਾ ਨਾਨਕ ਤੋਂ ਪਹਿਲਾਂ ਅਸੈਂਬਲੀ ਕੋਆਰਡੀਨੇਟਰ ਸੀਗੇ ਇਹ। ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਲੁਧਿਆਣਾ ਇਲੈਕਸ਼ਨ 'ਚ ਉਵੇਂ ਵੀ ਕੰਮ ਕਰ ਰਹੇ ਸੀਗੇ। ਸੋ ਇਹਨਾਂ ਦੀ ਪ੍ਰਮੋਸ਼ਨ ਹੋਈ ਹੈ। ਹੋਰ ਵੀ ਸਾਡੇ ਵਾਈਸ ਅਸੈਂਬਲੀ ਕੋਆਰਡੀਨੇਟਰਸ ਦੀ ਅਸੀਂ ਨਿਯੁਕਤੀ ਕੀਤੀ ਹੈ ਇੱਥੇ, ਸੋ that ਕਿ ਅਸੀਂ ਅਗਾਂਹ ਜਾ ਕੇ ਜਿਹੜਾ ਆ ਪਿੰਡਾਂ ਦੇ ਲੈਵਲ ਦੇ ਉੱਤੇ ਜਿਹੜੀਆਂ ਆਪਾਂ ਕਮੇਟੀਜ਼ ਬਣਾਉਣੀਆਂ ਨੇ ਨਸ਼ਾ ਮੁਕਤ ਮੋਰਚੇ ਦੀਆਂ, ਔਰ ਨਾਲ ਹੀ ਉਹ ਕਮੇਟੀ ਜਿਹੜੀਆਂ ਨੇ ਉਹ ਜੋ ਸਾਡਾ ਕੰਮ ਕਰਨਗੀਆਂ ਪਿੰਡਾਂ ਦੇ ਵਿੱਚ ਪੇਸ਼ੈਂਟਸ ਨੂੰ ਦਾਖਲ ਕਰਾਉਣਾ ਔਰ ਨਸ਼ਾ ਤਸਕਰਾਂ ਦੇ ਨਾਂ ਦੱਸਣਾ ਔਰ ਉਹਨਾਂ ਦੇ ਉੱਤੇ ਛਾਪੇਮਾਰੀ ਕਰਵਾਉਣਾ।
ਇੱਕ ਵਿਰੋਧੀ ਪਾਰਟੀ ਵੱਲੋਂ ਐਲੀਗੇਸ਼ਨ ਲੱਗਦੇ ਵੀ ਜਿਹੜਾ ਨਸ਼ਾ ਹੈ ਨਾ, ਨਸ਼ਾ ਜਿਹੜੇ ਲੋਕੀ ਕਰਦੇ ਉਹਨਾਂ ਨੂੰ ਘਰ ਘਰ ਹੀ ਪਹੁੰਚ ਜਾਂਦਾ, ਕੀ ਕਹੋਗੇ?
ਵੇਖੋ ਜੀ, ਵਿਰੋਧੀ ਪਾਰਟੀਆਂ ਨੇ ਅੱਜ ਤੱਕ ਤੇ ਕੋਈ ਕੰਮ ਕੀਤਾ ਨਹੀਂ ਹੈ 70 ਸਾਲਾਂ ਦੇ ਵਿੱਚ ਹੈ। ਉਹਨਾਂ ਨੂੰ ਸਿਰਫ ਐਲੀਗੇਸ਼ਨ ਲਾਉਣੇ ਆਉਂਦੇ। ਉਹਨਾਂ ਨੂੰ ਕਹੋ ਵੀ ਤੁਸੀਂ ਅੱਜ ਤੱਕ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਇਆ ਸੀਗਾ ਜਾਂ ਨਸ਼ਾ ਮੁਕਤ ਮੋਰਚੇ ਦੇ ਜਿਵੇਂ ਆਪਾਂ ਟੀਮਸ ਬਣਾ ਰਹੇ ਹਾਂ, ਪਿੰਡਾਂ 'ਚ ਆਪਾਂ ਪ੍ਰੋਗਰਾਮਸ ਕਰਵਾ ਰਹੇ ਅੱਜ ਤੱਕ ਕਦੀ ਕੁਛ ਹੋਇਆ ਸੀਗਾ ਕਿ ਪਿੰਡ ਦੇ ਵਿੱਚ ਕੋਈ MLA ਜਾਂ ਮਿਨਿਸਟਰ ਜਾਂ SMO ਜਾਂ SHO ਇੱਕੋ ਟੇਬਲ 'ਤੇ ਬੈਠੇ ਹੋਣ ਅਤੇ ਲੋਕਾਂ ਦੇ ਨਾਲ ਗੱਲ ਕਰ ਰਹੇ ਹੋਣ? ਇਹ ਤਾਂ ਇਤਿਹਾਸ 'ਚ ਪਹਿਲੀ ਵਾਰੀ ਇੱਥੇ 70 ਸਾਲਾਂ ਦੇ ਵਿੱਚ ਪਹਿਲੀ ਵਾਰੀ ਪੰਜਾਬ ਦੇ ਵਿੱਚ ਇਹ ਸਿਰਫ ਆਮ ਆਦਮੀ ਪਾਰਟੀ ਸਰਕਾਰ 'ਚ ਹੋ ਰਿਹਾ।
ਹੁਣ SHO DSP ਦੇ ਨਾਂ ਲੈ ਕੇ ਵੇਖਿਆ ਵੀ ਜਿਹੜੇ ਨਾਲ ਰਲੇ ਨੇ।
ਵੇਖੋ, ਉਹਨਾਂ ਦੀਆਂ ਸਰਕਾਰਾਂ ਦੇ ਵਿੱਚ ਰਲੇ ਸੀਗੇ, ਕਿਉਂਕਿ ਉਹਨਾਂ ਦੀਆਂ ਸਰਕਾਰਾਂ ਜਿਹੜੀਆਂ ਸੀਗੀਆਂ ਨਾ, ਉਹ ਇਹਨਾਂ ਦੀਆਂ ਜੜ੍ਹਾਂ ਵੀ ਲਾਉਂਦੀਆਂ ਸੀਗੀਆਂ ਅਤੇ ਉਹਨਾਂ ਨੂੰ ਪਾਣੀ ਵੀ ਦਿੰਦੀਆਂ ਸੀਗੀਆਂ। ਸਾਡੀ ਸਰਕਾਰ, ਮਾਨ ਸਰਕਾਰ ਇਹਨਾਂ ਦੀਆਂ ਜੜ੍ਹਾਂ ਵੱਢ ਰਹੀ ਹੈ। ਸੋ ਇਸੇ ਕਰਕੇ ਤੁਸੀਂ ਨਿੱਤ ਦਿਨ ਦੇਖਦੇ ਹੋ, ਘਰ ਵੀ ਢਾਉਂਦੇ ਨੇ ਔਰ ਇਹਨਾਂ ਦੇ ਉੱਤੇ ਪਰਚੇ ਵੀ ਕਰਦੇ ਨੇ। Thank you ਜੀ।
ਜੀ ਸਰ, ਜਿਹੜਾ ਅੱਜ ਯੋਗਾ ਦਿਵਸ ਮਨਾਇਆ ਗਿਆ,
ਅੱਜ ਸ੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਤੇ ਯੋਗਾ ਦਿਵਸ ਮਨਾਇਆ ਗਿਆ। ਬਹੁਤ SDM ਸਾਹਿਬ ਨਾਲ ਇਹਨਾਂ ਦੇ ਉਚੇਚੇ ਹਿੰਮਤ ਸਦਕਾ, ਉਦਮ ਸਦਕਾ ਜਿਹੜਾ ਅੱਜ 11ਵਾਂ ਯੋਗਾ ਦਿਵਸ ਮਨਾਇਆ, ਤਾਂ ਬਹੁਤ ਭਾਰੀ ਗਿਣਤੀ 'ਚ ਲੋਕਾਂ ਨੇ ਇਹਦੇ ਵਿੱਚ ਜਿਹੜਾ ਉਹ ਸ਼ਮੂਲੀਅਤ ਕੀਤੀ ਹੈ। ਮੇਰੇ ਮੁਤਾਬਕ ਬੜੇ ਪੁਰਾਣੇ ਸਮੇਂ ਤੋਂ ਜਿਹੜੇ ਸਾਡੇ ਪੀਰ ਪੈਗੰਬਰ ਹੋਏ ਨੇ, ਉਹਨਾਂ ਵੀ ਆਪਣੇ ਸਮੇਂ 'ਚ ਯੋਗਾ ਅਭਿਆਸ ਨੂੰ ਬੜੀ ਅਹਿਮੀਅਤ ਦਿੱਤੀ ਹੈ। ਇੱਕ ਪਰਮਾਤਮਾ ਦੇ ਨਾਂ ਨਾਲ ਜੁੜਿਆ ਜਾਂਦਾ ਤਾਂ ਇੱਕ ਸਰੀਰਕ ਪੱਖੋਂ ਜਿਹੜਾ ਬੰਦਾ ਬਿਲਕੁਲ ਨਿਰੋਗ ਰਹਿੰਦਾ, ਬੰਦੇ ਦੀ ਸੋਚ ਚੰਗੀ ਰਹਿੰਦੀ ਹੈ। ਜੇ ਬੰਦੇ ਦੀ ਸਿਹਤ ਚੰਗੀ ਹੈ ਤਾਂ ਸੋਚ ਚੰਗੀ ਹੈ। ਤਾਂ ਮੈਂ ਦੇਖਿਆ ਕਿ ਪਿਛਲੇ ਦਿਨੀਂ ਬਾਬਾ ਰਾਮਦੇਵ ਜੀ ਨੇ ਜਿਹੜਾ ਹਿੰਦੁਸਤਾਨ 'ਚ ਯੋਗ ਨੂੰ ਉਤਸ਼ਾਹਿਤ ਕੀਤਾ, ਇੱਕ ਬੇਮਿਸਾਲ ਹੈ। ਤਾਂ ਬਹੁਤ ਵੱਡਾ ਜਿਹੜਾ ਉਹਨਾਂ ਨੂੰ ਯੋਗ ਨਾਲ ਉਹਨਾਂ ਜੋੜਿਆ ਹਿੰਦੁਸਤਾਨ ਦੇ ਲੋਕਾਂ ਨੂੰ ਔਰ ਬਾਹਰ ਦੇ ਲੋਕਾਂ ਨੂੰ। ਤਾਂ ਬਹੁਤ ਵਧੀਆ ਗੱਲ, ਇਹਦੇ ਨਾਲ ਸਰੀਰਕ ਪੱਖੋਂ ਵੀ ਬੰਦਾ ਠੀਕ ਰਹਿੰਦਾ ਤੇ ਬਿਮਾਰੀਆਂ ਤੋਂ ਦੂਰ ਰਹਿੰਦਾ।
ਸਰ, ਜਿਹੜੇ ਲੋਕ ਯੋਗਾ ਨਹੀਂ ਕਰ ਰਹੇ ਜਾਂ ਜਿਹੜੇ
ਦੇਖੋ ਜੀ, ਅੱਜ ਦੇ ਦਿਨ ਤੇ ਉਹਨਾਂ ਨੂੰ ਇਹੀ ਮੈਸੇਜ ਹੈ ਕਿ ਚੰਗੀ ਸਿਹਤ ਵਾਸਤੇ, ਆਪਣੇ ਚੰਗੇ ਸਰੀਰ ਵਾਸਤੇ ਔਰ ਚੰਗੀ ਸਮਾਜ ਵਾਸਤੇ ਸਿਰਜਣ ਵਾਸਤੇ ਉਹਨਾਂ ਨੂੰ ਅੱਜ ਦੇ ਦਿਨ ਯੋਗ ਨਾਲ ਜ਼ਰੂਰ ਜੁੜਨਾ ਚਾਹੀਦਾ। ਇਹ ਪੁਰਾਣੇ ਤਪਸਵੀ ਲੋਕ ਜਿਹੜੇ ਹੋਏ ਨੇ ਮਹਾਨ, ਉਹਨਾਂ ਨੇ ਵੀ ਯੋਗਾ ਨੂੰ ਬੜੀ ਅਹਿਮੀਅਤ ਦਿੱਤੀ ਹੈ ਤੇ ਇਸ ਕਰਕੇ ਅੱਜ ਦੇ ਦਿਨ ਤੇ ਮੈਂ ਸਾਰੇ ਹਿੰਦੁਸਤਾਨ ਨੂੰ ਕਹਿੰਦਾ ਕਿ ਯੋਗ ਨਾਲ ਜ਼ਰੂਰ ਜੁੜਨਾ ਚਾਹੀਦਾ।